ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਵੱਡੀ ਨਹਿਰ ਦੇ ਨਾਲੋਂ ਛੋਟੇ ਮੋੜ ਨੂੰ ਸੜਕ ਜਾਂਦੀ ਹੈ, ਨਾਲ ਨਾਲ ਕਿੱਕਰਾਂ ਸੀ ਕਿੰਨੀਆਂ ਵਧੀਆ ਹੋਈਆਂ ਤੇ ਬਹੁਤ ਖਤਰੇ ਦੀ ਘੰਟੀ। ਬਹੁਤ ਬਹੁਤ ਬਾਈ ਦਾ ਧੰਨਵਾਦ ਹੈ, ਸੜਕ ਖੁੱਲ ਗਈ। ਨਾਲੇ ਨਾਲੇ ਰਾਤ ਬਰਾਤੀ ਮੋਟਰਸਾਈਕਲ ਵਾਲਿਆਂ ਨੂੰ ਬਹੁਤ ਖਤਰਾ ਸੀਗਾ। ਆਹ ਦੇਖੋ, ਆਹ ਬਾਈ ਰਿੰਕੂ ਜੀ ਲੱਗੇ ਨੇ, ਜਿੰਨੇ ਵੀ ਦਰਖਤ ਨੇ ਸਾਰੇ ਉੱਥੋਂ ਚੱਲ ਕੇ ਇੱਥੋਂ ਤੱਕ ਸਾਫ਼ ਕਰੀ ਜਾਂਦੇ ਨੇ। ਕੋਈ ਇਹ ਸਰਕਾਰੀ ਨਹੀਂ ਟਰੈਕਟਰ ਹੈ, ਕੋਈ ਕਿਸੇ ਦਾ ਨਹੀਂ, ਇਹ ਸਿਰਫ ਬਾਈ ਨੇ ਆਪਦੇ ਪੱਲਿਓਂ ਤੇਲ ਪਾ ਕੇ ਤੇ ਸੜਕ ਸਾਫ਼ ਕਰੀ ਜਾਂਦਾ। ਆਹ ਦੇਖੋ ਜੀ, ਇੱਥੇ ਤਾਂ ਬਿਲਕੁਲ ਹੀ ਨਾਂਗਾ ਹੈ ਹੀ ਨਹੀਂ ਸੀ। ਆਹ ਕਿੱਕਰਾਂ ਉਲਟਾਈਆਂ ਪਈਆਂ, ਇੱਥੇ ਤਾਂ ਬਿਲਕੁਲ ਨਾਂਗਾ ਬੰਦ ਸੀ। ਆਹ ਦੇਖੋ ਜੀ, ਇਹ ਤਾਂ ਬਾਈ ਨੇ ਬਹੁਤ ਵੱਡਾ ਪੁੰਨ ਕੀਤਾ। ਲਓ ਜੀ, ਆ ਸਾਰੀਆਂ ਕਿੱਕਰਾਂ ਪੱਟ ਪੱਟ ਕੇ ਪਾਸੇ ਸਿੱਟੀਆਂ। ਧੰਨਵਾਦ ਬਾਈ ਦਾ।